ਬੜਾ ਬੜਾ ਇਹ ਪਾਉਂਦੇ ਆ ਬਈ, ਕਰ ਦਿਆਂਗੇ, ਕਰ ਦਿਆਂਗੇ। ਦਰਵਾਜ਼ਾ ਖੋਲੋ, ਖੋਲੋ ਦਰਵਾਜ਼ਾ, ਦਰਵਾਜ਼ਾ ਖੋਲੋ। ਇੱਕ ਮਿੰਟ, ਹੈਲੋ, ਇੱਧਰ ਆਓ, ਇੱਧਰ ਆਓ ਬਈ, ਇੱਧਰ ਦੱਸਦੇ ਆ ਤੁਹਾਨੂੰ ਕੀ ਗੱਲ ਆ। ਨਹੀਂ, ਗੱਲ ਦੱਸਦਾ ਜੀ, ਆ ਕਮਲੇ ਆ ਲੋਕ ਜੀ।
ਜਿਹੜਾ 300 ਦਾ, 3000 ਦਾ ਲਹਿੰਗਾ 300 ਦਿੰਨੇ, ਅਸੀਂ ਲੈ ਕੇ ਜਾਵਾਂਗੇ। ਅਸੀਂ ਤਾਂ ਲੈ ਕੇ ਦੁਕਾਨ ਬੰਦ ਹੈਗੀ, ਹੁਣ ਕਿੱਦਾਂ ਦੇਈਏ?
ਮਾਤਾ ਜੀ, ਇਹ ਤੇ ਤੁਹਾਡੀ ਬੰਟੀ ਨੂੰ ਵੀ ਆ ਜੂਗੇ, ਇਹ ਕਮਲੇ ਥੋੜੀ ਆ ਜੀ, ਵੇਟ ਕਰ ਸਕਦੇ ਸੀ।
ਰੁਕ ਜਾਓ ਤੁਸੀਂ, ਮੈਂ ਬੰਟੀ ਨੂੰ ਬੁਲਾ ਕੇ ਮੁੰਡੇ ਨੂੰ ਬੁਲਾ।
ਇੱਧਰ ਦੇਖੋ, ਆ ਦਿਖਾ ਕੈਮਰਾ ਮਾਰ ਕੇ, ਆ ਲੋਕ ਕਮਲੇ ਨਹੀਂ, ਲੋਕ ਕਮਲੇ।
ਮੈਂ ਨਹੀਂ ਦੇਖਦੀ।
ਬੀਜੀ।
ਮੈਨੂੰ ਬੰਟੀ ਬੁਲਾ ਲੈਣ ਦਿਓ ਬੇਟੇ।
ਬੀਜੀ, ਲੋਕ ਕਮਲੇ ਆ।
ਮੈਂ ਨਹੀਂ ਕਹਿੰਦੀ।
ਅੱਛਾ, ਇਹ ਕਹਿੰਦੇ ਜੀ ਅਸੀਂ ਨਹੀਂ ਦੁਕਾਨ ਖੋਲਣੀ, ਦੱਸੋ ਕੀ ਕਰਨਾ?
ਨਹੀਂ, ਅਸੀਂ ਤਾਂ ਲੈ ਕੇ ਇੰਨੇ ਸਾਲਾਂ ਦੇ ਹੁੰਦੇ ਹਾਂ ਅਸੀਂ ਇੱਥੇ, ਮੇਰੀ ਭੈਣ ਇੰਨੇ ਸਾਲਾਂ ਤੋਂ ਲੈ ਕੇ
ਨਹੀਂ, ਇਹ ਤਾਂ ਕਹਿੰਦੇ ਅਸੀਂ ਦੁਕਾਨ ਖੋਲਣੀ ਨਹੀਂ, ਫਿਰ ਤੁਸੀਂ ਕਿੱਦਾਂ ਕਰਨੀ ਆ?
ਅਸੀਂ ਲੈ ਕੇ ਜਾਵਾਂਗੇ ਜੇ ਸਸਤੇ।
ਹਾਂਜੀ, ਆਹ ਲੋ ਵੀ, ਇੱਥੇ ਆਪ ਹੀ ਇਹਨਾਂ ਨੇ ਕੁੰਡੇ ਖੋਲਦੇ ਆ, ਗੇਟ ਖੋਲਦੇ ਆ। ਆਹ ਦੇਖੋ, ਕਹਿੰਦੇ ਬੰਦ ਹੋਊਗੀ ਆਪਣੇ ਘਰ। ਆਹ ਦੇਖੋ ਹੋ ਕੀ ਰਿਹਾ ਆ, ਕਹਿੰਦੇ ਵੀ ਲੈ ਕੇ ਜਾਵਾਂਗੇ। ਆਹ ਲੋ, ਬਾਬੇ ਦੀ ਹੱਟੀ ਦੇ ਧੱਕੇ ਦੇ ਨਾਲ ਗੇਟ ਖੋਲ ਦਿੱਤੇ ਆ। ਉਹ ਲਾਈਟਾਂ ਬੰਦ ਆ, ਲਾਈਟਾਂ ਬੰਦ ਆ, ਲਾਈਟਾਂ ਵੀ ਲੈਣੀ ਚਾਹੁੰਦਾ। ਮੈਨੂੰ ਦੱਸੋ, ਬਾਬੇ ਦੀ ਹੱਟੀ ਬੰਦ ਹੋਣੀ ਚਾਹੀਦੀ ਆ? ਪੱਕੀ ਗੱਲ ਆ ਬਈ, ਬਾਬੇ ਦੀ ਹੱਟੀ ਬੰਦ ਹੋਣੀ ਚਾਹੀਦੀ? ਅੱਛਾ, ਗੱਲ ਇਹ ਆ, ਜਿਹਨੂੰ ਸੱਦਣਾ ਸੱਦ ਲਓ, ਜੋ ਕਰਨਾ ਕਰ ਲਓ। ਲੋਕ ਗੁੱਸੇ 'ਚ ਆ। ਆਹ ਦੁਕਾਨ ਦਕੂਨ 'ਚ ਅਸੀਂ ਚੱਕ ਕੇ ਟਰਾਲੀ 'ਚ ਸੂਟ ਪਾ ਕੇ ਲੈ ਜਾਣੇ ਆ। ਵੀ ਉਹ ਗੱਲ ਇਹ ਆ ਵੀ ਆਪਾਂ ਇਹਨਾਂ ਨੂੰ ਦੇਣੇ ਆ 5-10 ਮਿੰਟ, ਇਹ ਆਪਣੇ ਘਰ ਟੱਬਰ ਨਾਲ ਸਲਾਹ ਕਰ ਲੈਣ, ਨਹੀਂ ਤਾਂ ਜਿਹਦੇ ਹੱਥ ਜੋ ਆਉਂਦਾ ਚੱਕ ਲਓ, ਫਿਰ ਦੇਖੀ ਜਾਊ ਜੋ ਹੋਊ, ਫਿਰ ਚੰਗੇ ਰਹੋਗੇ।
ਭਾਈ ਯਾਰ, ਧਮਕੀ ਹੋ ਗਈ, ਘਰੇ ਆ ਕੇ ਧਮਕੀ ਦੇਣ ਦੇ ਤੁਸੀਂ।
ਸੂਟ ਕਿੰਨੇ ਲੋਕਾਂ ਨੇ ਲੈਣਾ? ਹੱਥ ਖੜਾ ਕਰਕੇ ਦੱਸੋ, 100 ਰੁਪਏ ਦਾ ਸੂਟ ਕਿੰਨੇ ਲੋਕਾਂ ਲੈਣਾ? ਸਾਰੇ ਲੈਣਾ। 300 ਰੁਪਏ ਦਾ ਲਹਿੰਗਾ ਕਿੰਨੇ ਲੋਕਾਂ ਲੈਣਾ? ਹੁਣ ਕਿੱਥੋਂ ਭੱਜ ਲਓਗੇ ਸਰਦਾਰ ਸਾਹਿਬ?
ਭਾਈ ਦੇਣਾ, ਮੈਨੂੰ 2 ਮਿੰਟ ਦੋ, ਮੈਂ ਦੇਣਾ।
ਲਓ। ਲਓ, ਬਾਂਹ ਬੜੀ ਮਰੋੜਦੇ ਆ ਵੀ ਬਾਬਾ ਭੱਜ ਗਿਆ, ਬਾਬਾ ਕਰ ਗਿਆ, ਬੜਾ ਪ੍ਰੈਸ਼ਰ ਬਹੁਤ ਇਹਨਾਂ ਤੇ।
ਜਦੋਂ ਕੋਈ ਕੰਮ ਚੰਗਾ ਕਰਦਾ ਆ, ਸ਼ਰੀਕ ਤਾਂ ਖੜੇ ਹੁੰਦੇ ਆ। ਇਹਨਾਂ ਉੱਤੇ ਮਹਾਰਾਜ ਦੀ ਕਿਰਪਾ ਬੜੀ ਆ, ਇਹਨਾਂ ਦੇ ਨਾਲ ਲੋਕਾਂ ਦਾ ਪਿਆਰ ਹੈ, ਲੋਕਾਂ ਦਾ ਸਹਿਯੋਗ ਹੈ, ਲੋਕਾਂ ਨੂੰ ਰੋਜ਼ਗਾਰ ਦੇ ਰਹੇ ਆ। ਦੇਖੋ।
ਬਾਬਾ ਜੀ ਨੇ ਮੇਰੇ ਪਿੰਡ ਜਮਸ਼ੇਰ ਦਾ ਨਾਮ ਪੰਜਾਬ ਦੇ ਘਰ ਘਰ ਤੱਕ ਪਹੁੰਚਾਤਾ ਹੈ। ਕਹਿੰਦੇ ਮੈਂ ਹੱਟੀ ਬੰਦ ਕਰਨੀ ਚਾਹੁੰਦਾ, ਠੀਕ ਹੈ। ਮੈਂ ਬਾਬਾ ਜੀ ਨੂੰ ਕਹਿਣਾ ਚਾਹੁੰਦਾ ਵੀ ਕੰਮ ਬੰਦ ਨਹੀਂ ਕਰਨਾ ਚਾਹੀਦਾ, ਕਿਉਂਕਿ ਆਪਣੇ ਜਿਹੜੇ ਇੱਥੋਂ ਅੱਗੇ ਹੀ ਲੋਕ ਪ੍ਰਵਾਸ ਕਰਕੇ ਵਿਦੇਸ਼ਾਂ ਵਿੱਚ ਜਾ ਰਹੇ ਆ। ਯਾਰ, ਉਹ ਬੰਦੇ ਜਿਹੜੇ ਹਿੰਮਤ ਨਾਲ ਆਪਣਾ ਕਾਰੋਬਾਰ ਇੱਥੇ ਕਰ ਰਹੇ ਆ, ਠੀਕ ਹੈ, ਸਾਨੂੰ ਉਹਨਾਂ ਨੂੰ ਮੋਟੀਵੇਟ ਕਰਨ ਦੀ ਲੋੜ ਆ ਉਹਨਾਂ।
ਆਹ ਦੇਖੋ, ਜਿਹੜੇ ਬਾਜ਼ਾਰ 'ਚ 5-5, 6-6 ਹਜ਼ਾਰ ਦੇ ਲਹਿੰਗੇ, ਬਾਬੇ ਦੀ ਹੱਟੀ ਦੇ 300 ਰੁਪਏ ਦਾ ਲਹਿੰਗਾ।
300 ਰੁਪਏ।
ਚੱਕੋ 300, ਚੱਕੋ 300।
ਭਾਜੀ, ਇਹ 650 ਰੁਪਏ ਦਾ ਮਸਲੀਨ ਦਾ ਸੂਟ ਦੁਪੱਟਾ, ਪੂਰੇ ਪੰਜਾਬ ਦੀ ਗਰੰਟੀ, 200 ਰੁਪਏ ਦੇਣ ਲੱਗਾ। ਆਹ ਪਿਆ ਜੀ।
200 ਰੁਪਏ ਦੀ 500 ਵਾਲਾ ਸੂਟ।
650 ਦਾ ਮਸਲੀਨ ਦਾ ਸੂਟ ਦੁਪੱਟਾ ਆਹ ਦੇਤਾ। ਸੋਨਾ ਚਾਂਦੀ ਸੂਟ ਦੁਪੱਟਾ ਬਾਜ਼ਾਰ 'ਚ ਮਿਲਦਾ 1300 ਦਾ, ਬਾਬੇ ਦੀ ਹੱਟੀ ਦਾ 300 ਰੁਪਏ ਦਾ।
ਦੇਖੋ, ਜਿਹੜੇ ਬਾਜ਼ਾਰ 'ਚ 13-1300 ਵਾਲੇ ਸੂਟ ਬਾਬੇ ਦੀ ਹੱਟੀ ਦੇ ਕਰਤੇ 300, 300 ਚ ਕਰਤੇ ਜੀ।
ਆਹ ਚੱਕੋ। ਬਾਜ਼ਾਰ 'ਚ 725 ਦਾ ਇੱਕ, ਬਾਬੇ ਦੀ ਹੱਟੀ ਤੁਹਾਡੀ ਸਪੋਰਟ ਨਾਲ ਚੱਲ ਰਹੀ ਹੈ। ਇੱਕ ਨਾ ਇੱਕ ਫ੍ਰੀ, 650 ਦੇ ਦੋ।
ਦੇਖੋ ਜੀ, 650 ਦੇ ਦੋ ਸੂਟ ਕਰਤੇ ਆ, ਫੁੱਟ ਵਾਲੇ ਸੂਟ ਦੇ ਆ।
ਚੱਕੋ ਚੱਕੋ, ਚੁੰਨੀ ਪਿਓਰ ਦੀ, ਆਲ ਓਵਰ ਸੂਟ, ਚੁੰਨੀ ਪਿਓਰ ਦੀ 300 ਰੁਪਏ,
ਉਹ ਬਾਜ਼ਾਰ 'ਚ 800-800 ਦਾ ਸੂਟ ਬਾਬੇ ਦੀ ਹੱਟੀ ਦੇ 300 ਰੁਪਏ, 300 ਰੁਪਏ।
300 ਰੁਪਏ। ਸਾਊਥ ਕਾਟਨ ਦਾ ਸੂਟ ਪਿਓਰ ਸੂਤੀ 750 ਦਾ ਸੂਟ 300 ਰੁਪਏ, 300।
ਲਓ ਜੀ, ਆ ਵੀ 300-300 ਚ ਕਰਤੇ ਆ। ਲਓ ਜੀ, 400-400 ਦੇ ਵਿੱਚ, 400-400 ਚ, 400-400 ਰੁਪਏ ਦੇ ਵਿੱਚ।
ਚੱਕੋ ਲੈ ਜਾਓ।
ਲਓ ਜੀ, 15 ਮਈ ਨੂੰ ਬਾਬੇ ਦੀ ਹੱਟੀ ਕਹਿੰਦੇ ਬੰਦ ਹੋ ਚੁੱਕੀ ਆ। ਇਹਨਾਂ ਨੇ ਕਿਹਾ ਸੀ ਬੰਦ ਕਰਨੀ, ਤੇ ਤੁਸੀਂ ਦੇਖ ਲਓ ਗੇਟ ਬੰਦ ਆ। ਪਰ ਇੱਧਰ ਵੀ ਦੇਖ ਲਓ, ਲੋਕ ਦੂਰੋਂ ਦੂਰੋਂ ਆ ਗਏ ਆ, ਪੰਜਾਬ, ਹਰਿਆਣਾ, ਰਾਜਸਥਾਨ, ਹਿਮਾਚਲ ਤੋਂ ਆਏ ਆ। ਗੇਟ ਬੰਦ ਹੈਗਾ, ਕਹਿੰਦੇ ਵੀ ਅੰਦਰ ਨਹੀਂ ਜਾਣ ਦੇਣਾ, ਤੇ ਲੋਕ ਦੂਰੋਂ ਆਏ ਹੈਗੇ ਆ। ਤੁਸੀਂ ਕਿੱਥੋਂ ਆਏ ਹੋ?
ਅਸੀਂ ਜਗਰਾਉਂ ਤੋਂ ਆਏ ਹਾਂ ਜੀ।
ਤੁਹਾਨੂੰ ਪਤਾ ਨਹੀਂ ਸੀ 15 ਨੂੰ ਬਾਬੇ ਦੀ ਹੱਟੀ ਬੰਦ ਹੋ ਜਾਣੀ ਆ?
ਨਹੀਂ ਜੀ, ਮੈਂ ਤਾਂ ਆਉਣਾ ਨਹੀਂ ਸੀ ਚਾਹੁੰਦੀ। ਮੇਰੀ ਭੈਣ ਕਹਿੰਦੀ ਉੱਥੇ ਸਸਤੇ ਕੱਪੜੇ ਮਿਲਦੇ ਆ, ਵੀ ਚੱਲੋ, ਤਾਂ ਕਰਕੇ ਅਸੀਂ ਆ ਗਏ।
ਹਾਂਜੀ, ਤੁਸੀਂ ਕਿ
ਅਸੀਂ ਤਾਂ ਆਪਣੀ ਡਿਊਟੀ ਛੱਡ ਕੇ ਆਏ।
ਅਸੀਂ ਜਗਰਾਉਂ ਤੋਂ, ਮੈਂ ਇਹਦੀ ਭੈਣ ਆ, ਮੈਂ ਇਹਨੂੰ ਧੱਕੇ ਨਾਲ ਲੈ ਕੇ ਆਈ ਆ। ਮੈਂ ਕਿਹਾ ਆਪਾਂ ਬਾਬੇ ਦੀ ਹੱਟੀ ਜਾਣਾ ਹੀ ਆ, ਜ਼ਰੂਰ ਜਾਣਾ।
ਹਾਂਜੀ, ਤੁਸੀਂ ਕਿੱਥੋਂ ਆਏ ਹੋ?
ਹੁਸ਼ਿਆਰਪੁਰ ਤੋਂ।
ਹੁਸ਼ਿਆਰਪੁਰ ਤੋਂ। ਤੁਸੀਂ ਕਿੱਥੋਂ ਆਏ ਹੋ? ਤੁਸੀਂ ਦੇਖੋ, ਕੋਈ ਹੁਸ਼ਿਆਰਪੁਰ, ਕੋਈ ਸੰਗਰੂਰ, ਕੋਈ ਜਗਰਾਉਂ, ਉੱਥੋਂ ਆਏ ਆ। ਤੁਸੀਂ ਕਿੱਥੋਂ ਆਏ ਹੋ?
ਫਗਵਾੜੇ ਤੋਂ।
ਤੁਸੀਂ ਕਿੱਥੋਂ ਆਏ ਹੋ? ਅੱਛਾ, ਮੈਨੂੰ ਇਹ ਦੱਸੋ ਵੀ ਕਿਹੜੇ ਕਿਹੜਾ ਕੱਪੜਾ ਲੈਣ ਆਏ ਹੋ ਤੁਸੀਂ?
ਅਸੀਂ ਕਾਟਨ ਦੇ ਸੂਟ ਹੀ ਲੈਣ ਆਏ ਆ ਵੈਸੇ ਤਾਂ, ਗਰਮੀਆਂ ਵਾਲੇ ਲਹਿੰਗੇ ਦੇ।
ਲਹਿੰਗੇ ਲੈਣ ਆਏ ਆ ਜਿਹੜੇ ਲਹਿੰਗੇ। ਹਾਂਜੀ,
ਪਰ ਹੁਣ ਦੁਕਾਨ ਤਾਂ ਬੰਦ ਹੋ ਚੁੱਕੀ ਆ,
ਅਸੀਂ ਤਾਂ ਲੈ ਕੇ ਜਾਣੇ ਆਏ ਆ।
ਅਸੀਂ ਧੱਕੇ ਨਾਲ ਖਿਲਾਉਣੀ ਆ, ਅਸੀਂ ਲੈ ਕੇ ਜਾਣਾ, ਐਡੀ ਦੂਰੋਂ ਆਏ ਆ ਚੱਲ ਕੇ ਹੁਣ।
ਧੱਕੇ ਨਾਲ ਖਲਾਉਣੀ ਆ? ਧੱਕੇ ਨਾਲ ਕਿੱਦਾਂ ਖਲਾ ਲਾਂਗੇ ਜੀ ਆਪਾਂ?
ਹਾਂਜੀ, ਧੱਕੇ ਨਾਲ।
ਗੇਟ ਬੰਦ ਦਾਂਗੇ ਗੇਟ।
ਗੇਟ ਬੰਦ ਹੋ ਗਏ, ਗੇਟ ਬੰਦ ਹੋ ਗਏ।
ਜਦੋਂ 1000 ਰੁਪਏ ਦਾ ਲਹਿੰਗਾ 300 ਚ ਦੇਣਗੇ ਤੇ ਅਸੀਂ ਆਵਾਂਗੇ ਹੀ ਇੱਥੇ। 100 ਦਾ ਸੂਟ ਦੇਣਗੇ ਸਾਨੂੰ ਤੇ ਅਸੀਂ ਆਵਾਂਗੇ ਹੀ ਇੱਥੇ। ਅਸੀਂ ਦੁਕਾਨ ਬੰਦ ਨਹੀਂ ਹੋਣ ਦੇਣੀ।
ਹਾਂਜੀ,
ਦੁਕਾਨ ਨਹੀਂ ਬੰਦ ਹੋਣ ਦੇਣੀ ਅਸੀਂ। ਉਹ 300।
ਅੱਛਾ, ਜਿਹੜਾ ਲਹਿੰਗਾ 300 ਦਾ ਉਹਦੇ ਕਰਕੇ ਆਏ ਹੋ?
ਹਾਂਜੀ ਹਾਂਜੀ।
100।
4000 ਦਾ ਲਹਿੰਗਾ 300 ਦਾ ਮਿਲਣ ਡਿਆ।
ਹਾਂਜੀ, ਤੁਸੀਂ ਕਿੱਥੋਂ ਆਏ ਹੋ?
ਪੱਟੀ ਤੋਂ।
ਆ ਜਾਓ, ਆਪਾਂ ਨਾਲ ਚੱਲਦੇ ਆ, ਅੱਜ ਦੇਖ ਲੈਂਦੇ ਆ, ਇਹ ਵੀ ਰੌਲਾ ਆਪਾਂ ਕੱਢ ਲੈਂਦੇ ਆ। ਬਈ ਰੌਲਾ ਦਾ ਬੜਾ ਇਹ ਪਾਉਂਦੇ ਆ ਬਈ, ਕਰ ਦਿਆਂਗੇ ਕਰ ਦਿਆਂਗੇ। ਦਰਵਾਜ਼ਾ ਖੋਲੋ, ਖੋਲੋ ਦਰਵਾਜ਼ਾ, ਦਰਵਾਜ਼ਾ ਖੋਲੋ। ਇੱਕ ਮਿੰਟ, ਹੈਲੋ, ਇੱਧਰ ਆਓ, ਇੱਧਰ ਆਓ ਬਈ, ਇੱਧਰ ਦੱਸਦੇ ਆ ਤੁਹਾਨੂੰ ਕੀ ਗੱਲ ਆ। ਨਹੀਂ, ਗੱਲ ਦੱਸਦੇ ਜੀ, ਆਹ ਕਮਲੇ ਆ ਲੋਕ ਜੀ, 2 ਮਿੰਟ ਨਹੀਂ ਜੀ ਵੇਟ ਕਰ ਸਕਦੇ ਸੀ।
ਮੈਨੂੰ ਮੁੰਡੇ ਨੂੰ ਬੁਲਾਉਣ ਦਿਓ।
ਇੱਧਰ ਦੇਖੋ, ਆਹ ਦਿਖਾ ਕੈਮਰਾ ਮਾਰ ਕੇ, ਆਹ ਲੋਕ ਕਮਲੇ ਨਹੀਂ, ਲੋਕ ਕਮਲੇ ਬੀਜੀ, ਬੀਜੀ ਲੋਕ ਕਮਲੇ ਆ।
ਮੈਂ ਨਹੀਂ ਦੇਖਦੀ, ਮੈਂ ਨਹੀਂ ਦੇਖਦੀ, ਮੈਂ ਨਹੀਂ ਦੇਖਦੀ। ਮੈਨੂੰ ਬੰਟੀ ਬੁਲਾ ਲੈਣ ਦਿਓ ਬੇਟੇ। ਮੈਂ ਨਹੀਂ ਕਹਿੰਦੀ ਕਮਲੇ ਆ।
ਅੱਛਾ, ਇਹ ਕਹਿੰਦੇ ਜੀ ਅਸੀਂ ਨਹੀਂ ਦੁਕਾਨ ਖੋਲਣੀ, ਦੱਸੋ ਕੀ ਕਰਨਾ?
ਨਹੀਂ, ਅਸੀਂ ਤਾਂ ਲੈ ਕੇ ਜਾਵਾਂਗੇ।
ਅਸੀਂ ਤਾਂ ਜੀ ਲੈ ਕੇ ਜਾਣਾ। ਇੰਨੇ ਸਾਲਾਂ ਦੇ ਆਉਂਦੇ ਆ ਅਸੀਂ ਜੀ ਇੱਥੇ।
ਅਸੀਂ ਤਾਂ ਧੱਕੇ ਨਾਲ
ਮੇਰੀ ਭੈਣ ਇੰਨੇ ਸਾਲਾਂ ਤੋਂ ਲੈ ਕੇ ਜਾਂਦੀ।
ਨਹੀਂ, ਇਹ ਤਾਂ ਕਹਿੰਦੇ ਅਸੀਂ ਦੁਕਾਨ ਖੋਲਣੀ ਨਹੀਂ, ਪਰ ਤੁਸੀਂ ਕਿੱਦਾਂ ਕਰਨੀ ਆ?
ਨਹੀਂ ਨਹੀਂ, ਅਸੀਂ ਲੈ ਕੇ ਜਾਵਾਂਗੇ ਜੋ ਸਸਤੇ।
ਹਾਂਜੀ, ਆਹ ਲੋ ਵੀ, ਇੱਥੇ ਆਪ ਹੀ ਇਹਨਾਂ ਨੇ ਕੁੰਡੇ ਖੋਲਦੇ ਆ, ਗੇਟ ਖੋਲਦੇ ਆ। ਆਹ ਦੇਖੋ, ਕਹਿੰਦੇ ਬੰਦ ਹੋਊਗੀ ਆਪਣੇ ਘਰਾਂ, ਦੇਖੋ ਹੋ ਕੀ ਰਿਹਾ ਵਾ। ਕਹਿੰਦੇ ਵੀ ਲੈ ਕੇ ਜਾਵਾਂਗੇ। ਆਹ ਲੋ, ਬਾਬੇ ਦੀ ਹੱਟੀ ਦੇ ਧੱਕੇ ਦੇ ਨਾਲ ਗੇਟ ਖੋਲ ਦਿੱਤੇ ਆ। ਉਹ ਲਾਈਟਾਂ ਬੰਦ ਆ, ਲਾਈਟਾਂ ਬੰਦ ਆ, ਲਾਈਟਾਂ ਵੀ ਜਗਾਵਾਂਗੇ। ਉਹ ਲੋ, ਬਾਬਾ ਜੀ ਨੂੰ ਕਿੱਥੇ ਆ?
ਬਾਬਾ ਜੀ ਨੂੰ ਲੈ, ਇਹ ਕੀ ਗੱਲ ਹੈ? ਇਹ ਡਰਾਮਾ ਥੋੜੀ ਭਾਜੀ ਕੋਈ।
ਕੀ ਹੋਇਆ
ਤੁਸੀਂ ਰੋਜ਼ ਵੀਡੀਓ ਪਾਉਂਦੇ ਹੋ, ਉਹ ਵਿਚਾਰਾ ਕੋਈ ਰਾਜਸਥਾਨ, ਕੋਈ ਹਿਮਾਚਲ, ਕੋਈ ਸੰਗਰੂਰ।
ਭਾਜੀ? 15 ਨੂੰ ਬੰਦ ਕੀਤੀ ਸੀ, ਕਰਤੀ ਆਪਾਂ ਹੁਣ।
ਭਾਜੀ 15 ਨੂੰ ਬੰਦ, ਹੁਣ ਇਹਨਾਂ ਦਾ ਕੀ ਆ? ਉਹ ਲੜਦੇ ਆ, ਉਹ ਕਹਿੰਦੇ 100 ਰੁਪਇਆ ਸੂਟ ਲੈਣਾ ਆ, 300 ਲਹਿੰਗਾ ਲੈਣਾ ਆ। ਉਹ ਕਹਿੰਦੇ ਸਾਡੇ
ਭਾਜੀ 15 ਤਰੀਕ ਮੈਂ ਸਭ ਨੂੰ ਦੇਤਾ, ਮੈਂ ਕੰਮ ਨਹੀਂ ਕਰਨਾ।
ਉਹ ਕਹਿੰਦੇ ਅਸੀਂ ਧੱਕੇ ਨਾਲ ਗੇਟ ਪੱਟ ਦਿਆਂਗੇ। ਇੱਧਰ ਆਓ, ਮੇਰੇ ਨਾਲ ਇੱਧਰ ਆਓ, ਇੱਧਰ ਇੱਧਰ ਨਹੀਂ ਹੋਣ ਦੇਣੀ ਗੱਲ। ਇੱਕ ਮਿੰਟ ਬੀਬੀ, ਉਹ ਇੱਕ ਮਿੰਟ ਰੁਕ ਜਾਓ। ਉਹ ਚਲੋ ਤੁਸੀਂ ਦੇਖੋ ਵੀ ਐਨ ਆਪਣੇ ਆਪ ਹੀ ਚੱਕਣ ਲੱਗ ਪਏ। ਬੀਬੀ ਇੱਧਰ ਖੜੇ ਹੋਵੋ, ਇੱਧਰ ਖੜੇ ਹੋਵੋ ਜੀ, ਇੱਕ ਮਿੰਟ, ਉੱਠੋ ਉੱਠੋ ਉੱਠੋ। ਇਹਨਾਂ ਨੂੰ ਸਵਾਲ, ਇੱਕ ਮਿੰਟ ਜੀ, ਸੂਟ ਵੀ ਤੁਹਾਨੂੰ ਦੇਣੇ। ਇਹਨਾਂ ਨੂੰ ਸਵਾਲ ਪੁੱਛੋ ਪਹਿਲਾਂ। ਇਹਦੇ ਕਹਿੰਦੇ ਬੰਦ ਆ, ਹੁਣ ਦੱਸੋ ਕੀ ਕਰਨਾ ਆ?
ਭੈਣ ਜੀ ਮੈਂ ਵੀਡੀਓ ਪਾਈ ਸੀ, ਮੈਂ 15 ਨੂੰ ਕਿਹਾ ਸੀ ਬੰਦ ਕਰ ਦਾਂਗਾ, ਮੈਂ ਬੰਦ ਕਰਤੀ।
ਨਹੀਂ ਵੀਰੇ, ਅਸੀਂ ਦੁਕਾਨ ਬੰਦ ਨਹੀਂ ਹੋਣ ਦੇਣੀ ਕਿਉਂਕਿ ਸਾਨੂੰ
ਭੈਣ ਮੈਨੂੰ ਕਰਦੇ ਹੋਲਸੇਲਰ ਤੰਗ, ਮੈਂ ਇੰਨਾ ਪ੍ਰੈਸ਼ਰ ਦਿਮਾਗ ਤੇ ਲੈਣੀ ਚਾਹੁੰਦਾ, ਮੇਰੀ ਵੀ ਫੈਮਿਲੀ ਆ, ਮੈਂ ਲੋਕਾਂ ਦਾ ਫਾਇਦਾ ਕਰਦਾ ਆ, ਕਰੀ ਗਿਆ ਕਰੀ ਗਿਆ, ਹੁਣ ਮੇਰੀ ਬੱਸ ਹੋ ਗਈ ਆ।
ਹੋਲਸੇਲਰ ਕਰ ਦੇਣ ਸਸਤੇ ਸੂਟ, ਅਸੀਂ ਉੱਥੇ ਚਲੇ ਜਾਵਾਂਗੇ। ਉਹ ਕਰ ਦੇਣ ਸਸਤੇ ਸਾਨੂੰ ਸਸਤੇ।
ਉਹ ਕਿਸੇ ਨੇ ਕੁਛ ਕਰਨਾ ਰਹਿ ਨਹੀਂਗਾ, ਨਾ ਕਿਸੇ ਨੂੰ ਕੰਮ ਕਰਨ ਦੇਣਾ।
ਇੱਕ ਮਿੰਟ ਜੀ, ਇੱਕ ਮਿੰਟ। ਤੁਹਾਡੀ ਨਹੀਂ, ਮੈਂ ਇੱਕ ਇਹਨਾਂ ਦੀ ਗਵਾਹੀ ਲੈਣੀ ਚਾਹੁੰਦਾ। ਮੈਨੂੰ ਦੱਸੋ, ਬਾਬੇ ਦੀ ਹੱਟੀ ਬੰਦ ਹੋਣੀ ਚਾਹੀਦੀ ਆ? ਪੱਕੀ ਗੱਲ ਆ ਬਈ ਬਾਬੇ ਦੀ ਹੱਟੀ ਬੰਦ ਹੋਣੀ ਚਾਹੀਦੀ? ਅੱਛਾ, ਮੈਨੂੰ ਇੱਕ ਗੱਲ ਦੱਸ ਦਿਓ, ਬੰਦ ਹੋਣੀ ਕਿਉਂ ਨਹੀਂ ਚਾਹੀਦੀ?
ਕੱਪੜਾ ਸਸਤਾ ਮਿਲਦਾ ਹੈ, 5000 ਦਾ ਲਹਿੰਗਾ 300 ਰੁਪਏ ਦੇ ਵਿੱਚ ਮਿਲ ਰਿਹਾ ਸਾਨੂੰ।
ਨਹੀਂ, ਇਹ ਤਾਂ ਸਾਰੇ ਇੰਡੀਆ ਦੇ ਵਿੱਚ ਦੁਕਾਨਾਂ ਖੁੱਲੀਆਂ, ਇਹ ਕਿਹੜੀ ਕੋਈ ਵੱਖਰੀ ਆ?
ਇੱਥੋਂ ਨਹੀਂ, ਇੱਥੋਂ ਹੀ ਮਿਲਦਾ ਸਭ ਕੁਝ ਸਾਨੂੰ, ਹੋਰ ਨਹੀਂ ਕਿਤੋਂ ਮਿਲਦਾ।
ਹਾਂਜੀ ਹਾਂ, ਦੱਸੋ ਜੀ ਕੀ ਹੋਣਾ ਚਾਹੀਦਾ?
ਇੱਥੇ ਸਭ ਕੁਝ ਮਿਲਦਾ। ਬੰਦ ਨਹੀਂ ਹੋਣੀ ਚਾਹੀਦੀ।
ਨਹੀਂ ਬੰਦ ਹੋਣੀ ਚਾਹੀਦੀ। ਬਾਬਾ ਜੀ ਗੱਲ ਇਹ ਆ, ਜਿਹਨੂੰ ਸੱਦਣਾ ਸੱਦ ਲਓ, ਜੋ ਕਰਨਾ ਕਰ ਲਓ। ਲੋਕ ਗੁੱਸੇ 'ਚ ਆ, ਦੁਕਾਨ ਦਕੂਨ 'ਚ ਅਸੀਂ ਚੱਕ ਕੇ ਟਰਾਲੀ 'ਚ ਸੂਟ ਪਾ ਕੇ ਲੈ ਜਾਣੇ ਆ। ਜਾਂ ਤਾਂ ਤੁਸੀਂ ਫਾਇਦਾ ਕਰੋ, ਤੁਹਾਡਾ ਜਿਹੜਾ ਆਪਣਾ ਰੌਲਾ ਹੋ ਤੁਸੀਂ ਉਹਨਾਂ ਦਾ ਨਿਬੇੜੋ ਹੋਲਸੇਲਰ ਨਾਲ, ਲੋਕਾਂ ਨਾਲ ਕੋਈ ਰੌਲਾ ਨਹੀਂ ਤੁਹਾਡਾ।
ਉਹ ਭਾਜੀ ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਮੈਂ 15 ਤੱਕ ਕੰਮ ਕਰਨਾ ਹੀ, ਮੈਂ ਬੰਦ ਕਰਤਾ ਆ, ਹੁਣ ਜ਼ਬਰਦਸਤੀ ਆ ਗਏ ਇਹ।
ਭਾਜੀ ਉਹ ਕਹਿੰਦੇ ਅਸੀਂ ਕਿਸੇ ਨੇ ਲੱਖ ਦਾ ਕੱਪੜਾ ਲਿਆ, ਕਿਸੇ ਨੇ ਦੋ ਦੁਕਾਨਾਂ ਚਲਾ ਰਹੇ, ਉਹ ਕਹਿੰਦੇ ਵੀ ਸਾਡੀ ਇਹ ਪਹਿਲੀ ਦੁਕਾਨ ਆ ਜਿਹੜੀ ਵਾਪਸੀ ਲੈਂਦੀ ਆ।
ਉਹ
ਹੁਣ ਵਾਪਸੀ ਕਿਹਨੂੰ ਦੇਣਗੇ ਦੱਸੋ?
ਭਾਜੀ ਮੈਂ ਵਾਪਸੀ ਸਾਰਿਆਂ ਤੋਂ ਲੈਣਾ, ਮੈਂ ਸਾਰੇ ਭੈਣ ਭਰਾਵਾਂ ਨੂੰ ਵਾਅਦਾ ਕੀਤਾ ਵੀ ਤੁਸੀਂ ਕੱਪੜੇ ਦਾ ਕੰਮ ਸ਼ੁਰੂ ਕਰੋ।
ਹੁਣ ਮੂੰਹ ਨਿੱਕਾ ਜਿਹਾ ਕਰਕੇ ਨਾ ਖੜੋ, ਉਦਾਂ ਤੁਸੀਂ ਛਾਤੀਆਂ ਦੇ ਹੱਥ ਮਾਰਦੇ ਹੋ। ਗੱਲ ਸਾਫ਼ ਕਰੋ, ਜਿਹੜਾ ਦੁਕਾਨ ਤੁਸੀਂ ਕਰਦੇ ਹੋ ਬੰਦ, ਕੱਪੜਾ ਤੁਸੀਂ ਕਹਿੰਦੇ ਵਾਪਸ ਨਹੀਂ, ਵਾਪਸ ਫਿਰ ਕਿੱਦਾਂ ਲੈ ਲਓਗੇ ਤੁਸੀਂ?
ਸਹੀ ਗੱਲ ਹੈ, ਦੁਨੀਆ ਇੱਡੀ ਆ ਕੇ ਖੜੀ ਆ ਤੁਹਾਡੇ ਕੋਲ। ਭਾਜੀ ਅਸੀਂ ਜਿੰਨਾ ਚਿਰ ਕਰਨਾ ਹੀ ਕਰ ਲਿਆ ਸੀ, 15 ਤਰੀਕ 2 ਮਹੀਨੇ ਪਹਿਲਾਂ ਦੇ ਦਿੱਤੀ ਸੀ ਤੁਹਾਨੂੰ, ਹੁਣ ਵੀ ਹੈ ਜੀ ਤੁਹਾਨੂੰ ਕੱਪੜੇ ਚਾਹੀਦੇ।
ਬੀਬੀਓ ਗੱਲ ਇਹ ਆ ਵੀ ਆਪਾਂ ਇਹਨਾਂ ਨੂੰ ਦੇਣੇ ਆ 5-10 ਮਿੰਟ, ਇਹ ਆਪਣੇ ਘਰ ਟੱਬਰ ਨਾਲ ਸਲਾਹ ਕਰ ਲੈਣ, ਨਹੀਂ ਤਾਂ ਜਿਹੜੇ ਹੱਥ ਜੋ ਆਉਂਦਾ ਚੱਕ ਲਓ, ਫਿਰ ਦੇਖੀ ਜਾਊ ਜੋ ਹੋਊ, ਫਿਰ ਚੰਗੇ ਰਹੋਗੇ।
ਭਾਈ ਇਹ ਧਮਕੀ ਹੋ ਗਈ, ਘਰੇ ਆ ਕੇ ਧਮਕੀ ਦੇਣ ਦੇ ਤੁਸੀਂ।
ਦੱਸੋ ਤੁਸੀਂ ਕੀ ਚਾਹੁੰਦੇ ਹੋ, ਦੱਸ ਦਿਓ ਜੀ।
ਜੋ ਤੁਸੀਂ ਕਿਹਾ ਸਹੀ ਗੱਲ ਹੈ, ਜੋ ਤੁਸੀਂ ਕਿਹਾ ਸਹੀ ਹੈ।
ਹਾਂਜੀ ਦੱਸੋ।
ਕਹਿਣ ਦੀ ਲੋੜ ਨਹੀਂ ਜੀ, ਆ ਦੇਖੋ ਤੁਸੀਂ।
ਆ ਹੁਣ ਦੱਸੋ, ਇਹ ਤੁਸੀਂ ਖੋਹ ਨਹੀਂ ਸਕਦੇ। ਦੱਸੋ ਜੀ ਤੁਸੀਂ ਕੀ ਚਾਹੁੰਦੇ ਹੋ?
ਜੀ ਅਸੀਂ ਨਹੀਂ ਚਾਹੁੰਦੇ ਦੁਕਾਨ ਬੰਦ ਹੋਵੇ, ਕਿ ਕੱਪੜਾ ਇੱਥੇ ਬਹੁਤ ਸਸਤਾ ਮਿਲਦਾ।
ਹਾਂਜੀ
ਕੱਪੜਾ ਸਸਤਾ ਮਿਲਦਾ, ਹਾਂਜੀ, ਦੁਕਾਨ ਨਹੀਂ ਨਹੀਂ ਹੋਣੀ ਚਾਹੀਦੀ।
ਹਾਂਜੀ, ਬੰਦ ਹੋਣੀ ਚਾਹੀਦੀ ਦੁਕਾਨ? ਹਾਂਜੀ ਦੇਖੋ ਜੀ, ਇੰਨੇ ਇੰਨੇ ਲੋਕਾਂ ਦਾ ਇਕੱਠ, ਸਮਝ ਲਓ ਵੀ ਰੱਬ ਦਾ ਹੁਕਮ ਹੁੰਦਾ ਉਹ।
ਕੋਈ ਨਹੀਂ, ਤੁਸੀਂ ਬੈਠੋ, ਤੁਸੀਂ ਬੈਠੋ, ਮੈਂ ਕੱਪੜਾ ਦਿਖਾਣਾ ਤੁਹਾਨੂੰ, ਚਾਹ ਪਾਣੀ ਪੀ ਲਓ ਬਸ, ਠੀਕ ਹੈ ਜੀ।
ਤੁਸੀਂ 10 ਮਿੰਟ ਸਲਾਹ ਕਰ ਲਓ।
ਪਰ ਭਾਜੀ ਮੈਂ ਕੰਮ ਬੰਦ ਕਰਨਾ, ਭਾਵੇਂ ਤੁਸੀਂ ਮੇਰੇ ਕੋਲ 15 ਦਿਨ ਹੋਰ ਕੱਪੜਾ ਲੈ ਲਓ, ਮੈਂ ਬੰਦ ਹੀ ਕਰਨਾ।
ਏਦਾਂ ਨਹੀਂ ਬੰਦ ਹੋਣਾ ਜੀ। 15 ਦਿਨ ਦਾ ਕੀ ਰੌਲਾ? ਘੱਟੋ ਘੱਟ ਮਹੀਨੇ ਦਾ ਹੋਰ ਟਾਈਮ ਦਿਓ। 15 ਦਿਨ ਚ ਕੀ ਹੋ ਜਾਊਗਾ ਦੱਸੋ? 15 ਦਿਨ ਹੋਰ ਦੇਣਗੇ, 15 ਦਿਨਾਂ ਬਾਅਦ ਫੇਰ ਲੋਕ ਖਰਾਬ ਹੋ ਗਏ। ਮਹੀਨੇ ਦਾ ਟਾਈਮ ਦਿਓ ਤਾਂ ਜੋ ਕਿ ਲੋਕਾਂ ਨੂੰ ਪਤਾ ਲੱਗ ਜਾਵੇ ਭਾਈ ਮਹੀਨਾ ਹੀ ਆ ਬਸ। ਇਹ ਥੋੜੀ ਗੱਲ।
ਭਾਜੀ ਮੈਂ ਤਾਂ ਅੱਜ ਹੀ ਬੰਦ ਕਰਤੀ ਸੀ, ਮੈਂ ਤਾਂ ਆਪਣਾ ਕੰਮ ਸਭ ਕੁਝ ਖਤਮ ਕਰਤਾ ਜੀ।
ਬੀਜੀ ਗੱਲ ਸੁਣੋ, ਆਹ ਕੰਮ ਨਹੀਂ ਹੋਣ ਦੇਣਾ। ਸਲਾਹ ਸਲੂਹ ਜੀ ਕਰ ਲਓ, ਚਲੋ ਜਿਹੜੇ 10 ਮਿੰਟ ਲਾਉਣੇ ਲਾਓ। ਏਦਾਂ ਨਹੀਂ ਹੋਈ ਸੀ। ਮੈਨੂੰ ਦੱਸੋ, 5-5 ਹਜ਼ਾਰ ਦਾ ਤੇਲ ਫੂਕ ਕੇ ਲੋਕੀ ਇਹ ਤੇ ਆਂਦੇ ਬੇਵਕੂਫ ਆ ਜੀ।
ਤੇ ਬੇਵਕੂਫ ਨਹੀਂ ਹੈਗੇ, ਤੇ ਅਸੀਂ ਤੇ ਇੰਨਾ ਸਸਤਾ ਕੱਪੜਾ ਦਿੱਤਾ, ਲੋਕਾਂ ਦੀ ਮਦਦ ਕੀਤੀ ਹੈ ਨਾ।
ਮਦਰ ਹੁਣ ਵੀ ਕਰੋ।
ਨਹੀਂ, ਫਿਰ ਹੁਣ ਸਾਡੀ ਆਪਣੀ ਨਾ।
ਬਈ ਇੱਕ ਵਾਰੀ ਬਾਂਹ ਖੜੀ ਕਰਕੇ ਦੱਸ ਦਿਓ ਤੁਸੀਂ ਚਾਹੁੰਦੇ ਕੀ ਹੋ, ਫਿਰ ਫੈਸਲਾ ਲਈਏ ਆਪਾਂ। ਹਾਂਜੀ,
ਚਲੋ ਭਾਜੀ ਮੈਂ ਤੁਹਾਡੇ ਘਰੇ ਮਹੀਨੇ ਲਈ ਟਾਈਮ ਦੇ ਦਿੱਤਾ ਜੇ, ਮੈਂ ਕੱਪੜਾ ਅੱਜ ਹੋਰ ਸਸਤਾ ਕਰਕੇ ਦੇਣਾ, ਮੈਂ ਕੰਮ ਨਹੀਂ ਕਰਨਾ, ਮੈਂ ਕੰਮ ਛੱਡਣਾ ਚਾਹੁੰਦਾ ਭਾਜੀ।
ਮਹੀਨੇ ਲਈ ਨਹੀਂ ਜੀ, ਤੁਹਾਨੂੰ ਟਾਈਮ ਦੇਣਾ ਪਊਗਾ 30 ਜੂਨ ਤੱਕ, ਘੱਟੋ ਘੱਟ ਡੇਢ ਮਹੀਨਾ, ਐਦੂ ਬਾਅਦ ਘੱਟ ਨਹੀਂ ਕਰ।
ਭਾਜੀ ਪਹਿਲਾਂ ਤੁਸੀਂ 15 ਦਿਨ ਕਿਹਾ, ਤੁਸੀਂ ਹੁਣ ਮਹੀਨਾ। ਭਾਈ ਸਾਡੀ ਵੀ ਕੋਈ ਫੈਮਿਲੀ, ਅਸੀਂ ਆਪਣੀ ਲਾਈਫ ਜੀਣੀ ਆ।
ਤੁਸੀਂ 30 ਜੂਨ ਤੱਕ ਦਾ ਵਾਅਦਾ ਕਰੋ। ਹੁਣ ਕਿਉਂ ਡਰਦੇ ਹੋ? 100 ਰੁਪਏ ਸੂਟ ਲੈ ਜਾਓ, 300 ਲਹਿੰਗਾ ਲੈ ਜਾਓ, 50 ਰੁਪਏ ਦੁਪੱਟਾ ਲੈ ਜਾਓ।
ਭਾਈ ਦਿੱਤਾ ਨਹੀਂ, ਮੈਂ ਦਿੱਤਾ ਹੀ ਹੈ, ਦਿੱਤਾ ਹੀ ਹੈ ਭੈਣ ਜੀ, ਦਿੱਤਾ ਨਹੀਂ 100 ਰੁਪਏ।
ਇੱਕ ਮਿੰਟ ਜੀ, ਮੈਨੂੰ ਦੱਸੋ 100 ਰੁਪਏ ਦਾ ਸੂਟ ਕਿੰਨੇ ਲੋਕਾਂ ਨੇ ਲੈਣਾ? ਹੱਥ ਖੜਾ ਕਰਕੇ ਦੱਸੋ, 100 ਰੁਪਏ ਦਾ ਸੂਟ ਕਿੰਨੇ ਲੋਕਾਂ ਲੈਣਾ? ਸਾਰੇ ਲੈਣਾ। 300 ਰੁਪਏ ਦਾ ਲਹਿੰਗਾ ਕਿੰਨੇ ਲੋਕਾਂ ਲੈਣਾ? ਹੁਣ ਕਿੱਥੋਂ ਭੱਜ ਲਓਗੇ ਸਰਦਾਰ ਸਾਹਿਬ?
ਭਾਈ ਦੇਣਾ ਮੈਨੂੰ 2 ਮਿੰਟ ਦੋ, ਮੈਂ ਦੇਣਾ 2 ਮਿੰਟ ਚ ਦੋ ਮੈਂ ਦੇਣਾ।
ਲਓ ਲਓ 2 ਮਿੰਟ। ਇਹਨਾਂ ਨੂੰ ਪਹਿਲਾਂ ਜੀ ਚਾਹ ਪਾਣੀ ਪਿਲਾਓ, ਗਰਮੀ 'ਚ ਖੜੇ ਜਾਂਦੇ ਵਿਚਾਰੇ। ਲਾਓ
ਉਹ ਠੰਡੇ ਲਿਆਓ, ਚਾਹ ਪਾਣੀ ਲਿਆਓ, ਸਾਰੇ ਵਾਲੀ ਲਿਆਓ ਵੀ ਲਿਆਓ।
ਇਹਨਾਂ ਨੂੰ, ਆਪਾਂ 10 ਮਿੰਟ ਦਾ ਟਾਈਮ ਦੇ ਦਿੰਦੇ ਆ, ਦੇਖ ਲੈਂਦੇ ਕੀ ਫੈਸਲਾ ਕਰਦੇ ਆ, ਬਾਕੀ ਗੱਲ ਕਰਾਂਗੇ ਬਾਅਦ ਚ। ਪਿਲਾਓ ਚਾਹ ਪਾਣੀ ਇਹਨਾਂ ਨੂੰ ਜੀ। ਆ ਵੀ ਬਾਬਾ ਜੀ ਨੇ 10 ਮਿੰਟ ਦਾ ਟਾਈਮ ਲਿਆ ਸੀ। ਬੜੀਆਂ ਜਿਹੜੀਆਂ ਸਤਿਕਾਰਯੋਗ ਸ਼ਖਸੀਅਤਾਂ ਉਹ ਵੀ ਪਹੁੰਚ ਚੁੱਕੀਆਂ ਇੱਥੇ। ਸਰਦਾਰ ਹਰਜਾਪ ਸਿੰਘ ਸੰਘਾ ਜਿਹੜੇ ਹਲਕਾ ਇੰਚਾਰਜ ਹੈਗੇ ਆ ਕੈਂਟ ਤੋਂ, ਉਹਨਾਂ ਨਾਲ ਗੱਲਬਾਤ ਕਰਦੇ ਆ। ਸਰ ਤੁਸੀਂ ਵੀ ਆਏ ਹੋ, ਤੁਸੀਂ ਹਲਕਾ ਇੰਚਾਰਜ ਹੋ ਸ਼੍ਰੋਮਣੀ ਅਕਾਲੀ ਦਲ ਤੋਂ। ਜਥੇਦਾਰ ਜੀ ਤੁਸੀਂ ਵੀ ਆਏ ਹੋ, ਕੀ ਦੇਖਿਆ ਤੇ ਤੁਸੀਂ ਵੀ ਬੜਾ ਜ਼ੋਰ ਪਾ ਰਹੇ ਹੋ ਵੀ ਦੁਕਾਨ ਨਹੀਂ ਬੰਦ ਹੋਣੀ ਚਾਹੀਦੀ?
ਦੇਖੋ, ਬਾਬਾ ਜੀ ਹੁਣਾਂ ਦੀ ਇਸ ਏਰੀਏ ਨੂੰ, ਇਸ ਪਿੰਡ ਨੂੰ, ਇਸ ਨਗਰ ਨੂੰ ਬੜੀ ਦੇਣ ਹੈ। ਦੂਰੋਂ ਲਾਗਿਓਂ ਲੋਕ ਆਉਂਦੇ ਆ ਕਾਰੋਬਾਰ ਕਰਨ ਵਾਸਤੇ, ਚੀਜ਼ ਖਰੀਦਣ ਵਾਸਤੇ। ਗਰੀਬ ਬੰਦੇ ਦੇ ਸ਼ੌਕ, ਗਰੀਬ ਬੰਦੇ ਦੇ ਜਿਹੜੇ ਚਾਅ ਆ, ਅਮੀਰ ਜਿਹੜੇ ਦੁਕਾਨਦਾਰ ਨੇ ਉਹ ਮਾਰਦੇ ਨੇ। ਇਹ ਕੋਸ਼ਿਸ਼ ਕਰ ਰਿਹਾ ਕਿ ਗਰੀਬਾਂ ਤੱਕ ਵਧੀਆ ਤੋਂ ਵਧੀਆ ਚੀਜ਼ ਘੱਟ ਤੋਂ ਘੱਟ ਰੇਟਾਂ ਦੇ ਵਿੱਚ ਪਹੁੰਚੇ, ਤਾਂ ਜੋ ਹਰ ਕੋਈ ਆਪਦਾ ਸ਼ੌਕ, ਹਰ ਕੋਈ ਆਪਦਾ ਜੋ ਉਹਦਾ ਚਾਅ ਹੈ ਉਹ ਪੂਰਾ ਕਰ ਸਕੇ।
ਪਰ ਇੱਕ ਹੋਰ ਹੱਲ ਕਰੋ ਹਨਾ, ਹੋਲਸੇਲਰ ਹੈਗੇ ਬਾਂਹ ਬੜੀ ਮਰੋੜਦੇ ਆ ਵੀ ਬਾਬਾ ਭੱਜ ਗਿਆ, ਬਾਬਾ ਕਰ ਗਿਆ, ਬੜਾ ਪ੍ਰੈਸ਼ਰ ਬਹੁਤ ਇਹਨਾਂ ਤੇ।
ਦੇਖੋ ਜੀ, ਜਦੋਂ ਕੋਈ ਕੰਮ ਚੰਗਾ ਕਰਦਾ ਆ, ਸ਼ਰੀਕ ਤਾਂ ਖੜੇ ਹੁੰਦੇ ਆ। ਇਹਨਾਂ ਉੱਤੇ ਮਹਾਰਾਜ ਦੀ ਕਿਰਪਾ ਬੜੀ ਹੈ, ਇਹਨਾਂ ਦੇ ਨਾਲ ਲੋਕਾਂ ਦਾ ਪਿਆਰ ਹੈ, ਲੋਕਾਂ ਦਾ ਸਹਿਯੋਗ ਹੈ, ਲੋਕਾਂ ਨੂੰ ਰੁਜ਼ਗਾਰ ਦੇ ਰਹੇ ਆ। ਦੇਖੋ, ਸਭ ਤੋਂ ਵੱਡੀ ਗੱਲ ਇਹ ਹੈ, ਲੋਕਾਂ ਨੂੰ ਜੋੜ ਰਹੇ ਇਸ ਹਿਸਾਬ ਨਾਲ ਕਿ ਵੀ ਰੁਜ਼ਗਾਰ ਦੇ ਕੇ ਜੇ ਕਿਸੇ ਕੋਲ 10,000 ਹੈ, ਕਿਸੇ ਕੋਲ 20,000 ਰੁਪਈਆ ਆ, ਵੀ ਇਹ 2 ਸਾਲ ਦੀ ਉਹ 'ਚ ਕਹਿੰਦੇ ਕਿ ਜੇ ਤੁਹਾਡੇ ਤੋਂ ਨਹੀਂ ਵਿਕਦਾ, ਆ ਕੇ ਵਟਾ ਕੇ ਕੁਝ ਹੋਰ ਵੇਚ ਲਿਓ। ਕਿਤੇ ਇੰਨਾ ਕੋਈ ਮੌਕਾ ਦਿੰਦਾ ਕਿਸੇ ਨੂੰ, ਕਿਤੇ ਕਿਸੇ ਨੂੰ ਇੰਨੀ ਫਲੈਕਸੀਬਿਲਿਟੀ ਦਿੰਦਾ ਤਾਂ।
ਪਿੰਡ ਆ ਜਮਸ਼ੇਰ ਖਾਸ ਹੈ ਨਾ, ਤੁਸੀਂ ਤਾਂ ਦੇਖਦੇ ਹੋ ਵੀ ਇੱਥੇ ਬੱਸ ਵੀ ਟਾਈਮ ਨਾਲ ਨਹੀਂ ਆਉਂਦੀ।
ਹਾਂਜੀ ਹਾਂਜੀ
ਵੈਸੇ ਬੜਾ ਡਿਵੈਲਪ ਪਿੰਡ ਹੈਗਾ, ਇਦਾਂ ਨਹੀਂ ਕਹਿ ਸਕਦੇ, ਪਰ ਸ਼ਹਿਰ ਨਾਲੋਂ ਤਾਂ ਫਰਕ ਆ ਜਲੰਧਰ ਲੁਧਿਆਣੇ ਨਾਲੋਂ ਹਨਾ।
ਹਾਂਜੀ ਹਾਂਜੀ।
ਤੇ ਇੱਥੇ ਲੋਕ ਤੁਸੀਂ ਦੇਖ ਲਓ ਵੀ ਹਰਿਆਣਾ, ਰਾਜਸਥਾਨ, ਜੰਮੂ ਦੂਰੋਂ ਦੂਰੋਂ ਆ ਰਹੇ ਆ।
ਭਾਜੀ ਇਦਾਂ ਆ ਵੀ ਮੈਂ ਬਾਬਾ ਜੀ ਦਾ ਸਭ ਤੋਂ ਵੱਡਾ ਗੱਲ ਜਿਹੜੀ ਹੈਗੀ ਆ, ਮੈਂ ਸਭ ਤੋਂ ਵੱਡੀ ਗੱਲ ਇਹ ਵੀ ਇੱਕ ਗੱਲ ਦਾ ਧੰਨਵਾਦ ਕਰਨਾ ਚਾਹੁੰਦਾ। ਅੱਜ ਬਾਬਾ ਜੀ ਨੇ ਮੇਰੇ ਪਿੰਡ ਜਮਸ਼ੇਰ ਦਾ ਨਾਮ ਪੰਜਾਬ ਦੇ ਘਰ ਘਰ ਤੱਕ ਪਹੁੰਚਾਤਾ ਹੈ। ਠੀਕ ਹੈ ਜੀ, ਇਸ ਗੱਲੋਂ ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ। ਤੁਸੀਂ ਜਿਹਨੂੰ ਮਰਜ਼ੀ ਬੀਬੀ ਨੂੰ ਪੁੱਛ ਲਓ, ਹਰੇਕ ਕੋਈ ਤੁਹਾਨੂੰ ਆਪਣਾ ਵੱਖਰਾ ਪਤਾ ਦੱਸੂਗੀ, ਕਿਉਂਕਿ ਇਹ ਆਪ ਆਈਆਂ ਚੱਲ ਕੇ ਹਨਾ ਆਪਣੇ ਆਪਣੇ ਪਿੰਡਾਂ ਵਿੱਚੋਂ, ਕਿਉਂਕਿ ਇਹਨਾਂ ਨੂੰ ਰੁਜ਼ਗਾਰ ਮਿਲਦਾ ਜਾਂ ਇਹਨਾਂ ਨੂੰ ਚੀਜ਼ਾਂ ਵਧੀਆ ਲੱਗਦੀਆਂ ਤਾਂ ਹੀ ਕੋਈ ਆਉਂਦਾ ਹਨਾ। ਤੇ ਮੈਨੂੰ ਕੋਈ ਜਿੱਦਾਂ ਰਾਸਤੇ ਵਿੱਚ ਪੁੱਛ ਵੀ ਲਵੇ ਨਾ ਬਾਬਾ ਜੀ ਦੀ ਹੱਟੀ ਕਿੱਥੇ ਆ, ਮੈਂ 2 ਮਿੰਟ ਰੁਕ ਕੇ ਦੱਸਦਾ ਹੁੰਦਾ ਅਗਲੇ ਨੂੰ ਧਿਆਨ, ਕਿਉਂ ਮੈਂ ਦੂਰ ਦੀ ਸੋਚ ਸੋਚਦਾ ਯਾਰ, ਸਾਡੇ ਪਿੰਡ ਨੂੰ ਇਹਨਾਂ ਨੇ ਘਰ ਘਰ ਤੱਕ ਪਹੁੰਚਾਤਾ ਹਨਾ।
ਬਈ ਹੁਣ ਬਾਹਾਂ ਖੜੀਆਂ ਕਰਕੇ ਦੱਸ ਦੇ, ਬਾਬੇ ਦੀ ਹੱਟੀ ਬੰਦ ਹੋਣੀ ਚਾਹੀਦੀ, ਖੁੱਲਣੀ ਚਾਹੀਦੀ ਆ? ਬੰਦ ਨਹੀਂ ਹੋਣੀ ਚਾਹੀਦੀ ਬਾਬਾ ਜੀ। ਹੁਣ ਫੇਰ
ਆਹ ਦੇਖੋ ਭਾਜੀ, ਅੱਜ ਤੁਸੀਂ ਕਿਹਾ ਨਾ ਤੇ ਹਿੰਮਤ ਦਿੱਤੀ ਹੈ, ਸੰਘਾ ਸਾਹਿਬ ਵੀ ਆਏ ਨੇ, ਪਿੰਡ ਦੇ ਮੋਹਤਬਰ ਬੰਦੇ ਵੀ ਆਏ ਨੇ, ਤੇ ਜਿੰਨੇ ਮੇਰੇ ਭੈਣ ਭਰਾ ਆਏ ਨੇ ਉਹਨਾਂ ਵਾਸਤੇ ਮੈਂ ਇੱਕ ਵੱਡਾ ਧਮਾਕਾ ਲੈ ਕੇ ਆਇਆ ਭਾਜੀ। ਵੀ ਦੁਕਾਨ ਅਸੀਂ ਪੋਸਟਪੋਨ ਕਰਤੀ ਬੰਦ ਕਰਨ ਨੂੰ, ਤੁਸੀਂ ਸਾਨੂੰ ਕਹਿਣਾ 30 ਜੂਨ ਨੂੰ ਬੰਦ ਕਰਨੀ ਹੈ, ਉਦੋਂ ਦੀ ਉਦੋਂ ਦੇਖਾਂਗੇ। ਦੇਖੋ ਜੀ, ਪਹਿਲਾਂ ਤੁਸੀਂ ਲਹਿੰਗਾ ਦੇਖੋ, ਕੰਮ ਦੇਖੋ, ਕੇਨ ਕੇਨ ਲੱਗੀ ਹੋਈ ਹੈ, ਏਦਾਂ ਨਹੀਂ ਹੈਗੇ ਕੇਨ ਕੇਨ ਲੱਗੀ ਹੋਈ ਲਹਿੰਗੇ। ਤੁਸੀਂ ਰੈਂਟ ਤੇ ਵੀ ਲੈਣ ਜਾਓ ਤੇ ਦੁਕਾਨਦਾਰ ਕਹਿੰਦਾ ਜੀ ਕੁਝ ਕਮਾਇਆ ਨਹੀਂ, ਕੁਝ ਬਚਿਆ ਨਹੀਂ। ਕਿੰਨਾ ਜੀ? 2500 ਰੁਪਇਆ ਕਿਰਾਇਆ ਆਪਣਾ ਲੈਣਾ। ਤੇ ਕਿਸੇ ਭੈਣ ਭਰਾ ਦੇ ਘਰੇ ਵਿਆਹ ਆ ਗਿਆ, ਕਿੰਨੇ ਲਹਿੰਗਾ ਲੈਣਗੇ? 5000 6000 ਦਾ। ਬਾਬੇ ਦੀ ਖੁੱਲਾ ਚੈਲੰਜ ਕਰਦੀ ਲੋਕਾਂ ਦੇ ਫਾਇਦੇ ਲਈ। ਸਾਡੀ ਦੁਕਾਨ ਬੰਦ ਹੋ ਰਹੀ ਸੀ, ਭੈਣਾਂ ਭਰਾਵਾਂ ਨੇ ਫਿਰ ਤਾਲੇ ਤੋੜਦੇ, ਕੁੰਡੇ ਖੋਲਦੇ, ਲਾਈਟਾਂ ਜਗਾਤੀਆਂ, ਆਪਾਂ ਫਿਰ ਖੜੇ ਆ 300 ਰੁਪਈਏ ਦਾ।
ਆਹ ਦੇਖੋ ਜਿਹੜੇ ਬਾਜ਼ਾਰ 'ਚ 5-5 6-6 ਹਜ਼ਾਰ ਦੇ ਲਹਿੰਗੇ, ਬਾਬੇ ਦੀ ਹੱਟੀ ਤੇ 300 ਰੁਪਏ ਦਾ ਲਹਿੰਗਾ।
ਚੱਕੋ 300 ਰੁਪਈਏ,
ਚੱਕੋ 300, ਚੱਕੋ 3-300। ਆਹ ਤੁਸੀਂ ਚੈੱਕ ਕਰ ਲਓ, ਆਹ ਦੇਖੋ 3-300 ਦੇ ਵਿੱਚ ਲਹਿੰਗੇ ਦੇ ਰਹੇ ਆ।
ਚੱਕੋ 300 ਰੁਪਈਏ,
ਚੱਕੋ ਜੀ ਚੱਕੋ, ਫੜੋ। ਦੇਖੋ ਜੋ ਕਹਿ ਰਹੇ ਆ ਉਹ ਦੇ ਰਹੇ ਆ। ਜੇ ਆਪਾਂ ਕਿਹਾ ਸੀ ਬਈ 300 ਦਾ ਲਹਿੰਗਾ ਦੇਣਾ ਤੇ 300 ਦਾ ਲਹਿੰਗਾ ਦੇਤਾ। ਜੇ ਆਪਾਂ ਕਿਹਾ ਸੀ, ਆਹ ਦੇਖੋ, ਮਤਲਬ ਚੈੱਕ ਕਰ ਲਓ।
ਚੱਕੋ ਲਹਿੰਗਾ,
ਆਹ ਦੇਖੋ ਜੋ ਕਹਿ ਰਹੇ ਆ ਦੋ ਦੇ ਰਹੇ ਆ।
ਚੱਕੋ 300 ਰੁਪਏ।
5-5 ਹਜ਼ਾਰ ਵਾਲੇ ਲਹਿੰਗੇ 3-300 ਚ ਕਰਤੇ ਆ।
ਹਲੋ ਭਾਜੀ, ਇਹ 650 ਰੁਪਏ ਦਾ ਮਸਲੀਨ ਦਾ ਸੂਟ ਦੁਪੱਟਾ, ਪੂਰੇ ਪੰਜਾਬ ਦੀ ਗਰੰਟੀ।
200 ਰੁਪਏ ਦੇਣ ਲੱਗਾ। ਆਹ ਪਿਆ ਜੀ
200 ਰੁਪਏ ਦੀ 500 ਵਾਲਾ ਸੂਟ।
650 ਦਾ ਮਸਲੀਨ ਦਾ ਸੂਟ ਦੁਪੱਟਾ ਆਹ ਦੇਤਾ।
ਆ ਲੋ ਵੀ, ਜਿਹੜੇ ਬਾਜ਼ਾਰ ਦੇ ਵਿੱਚ 700-700 ਦੇ ਸੂਟ ਆ, ਬਾਬੇ ਦੀ ਹੱਟੀ ਤੇ 200 ਰੁਪਏ, 200 ਰੁਪਏ।
ਆਹ ਚੱਕੋ, ਲੈ ਜਾਓ। ਸੋਨਾ ਚਾਂਦੀ ਸੂਟ ਦੁਪੱਟਾ ਬਾਜ਼ਾਰ 'ਚ ਮਿਲਦਾ 1300 ਦਾ, ਬਾਬੇ ਦੀ ਹੱਟੀ ਦਾ 300 ਰੁਪਏ ਦਾ। ਸਿਰਫ 300 ਰੁਪਏ ਦਾ ਖੋਲ ਕੇ
ਦੇਖੋ ਜਿਹੜੇ ਬਾਜ਼ਾਰ 'ਚ 1300-1300 ਵਾਲੇ ਸੂਟ ਬਾਬੇ ਦੀ ਹੱਟੀ ਦੇ ਕਰਤੇ 300, 300-300 ਚ ਕਰਤੇ ਜੀ।
ਆਹ ਚੱਕੋ। ਬਾਜ਼ਾਰ 'ਚ 725 ਦਾ ਇੱਕ, ਬਾਬੇ ਦੀ ਹੱਟੀ ਤੁਹਾਡੀ ਸਪੋਰਟ ਨਾਲ ਚੱਲ ਰਹੀ ਹੈ। ਇੱਕ ਨਾ ਇੱਕ ਫ੍ਰੀ, 650 ਦੇ ਦੋ।
ਦੇਖੋ ਜੀ, 650 ਦੇ ਦੋ ਸੂਟ ਕਰਤੇ ਆ, ਫੁੱਟ ਵਾਲੇ ਸੂਟ ਦੇ ਆ 650 ਦੇ ਦੋ।
ਚੱਕੋ ਚੱਕੋ। ਚੁੰਨੀ ਪਿਓਰ ਦੀ, ਆਲ ਓਵਰ ਸੂਟ ਚੁੰਨੀ ਪਿਓਰ ਦੀ 300 ਰੁਪਏ,
ਉਹ ਬਾਜ਼ਾਰ 'ਚ 800-800 ਦਾ ਸੂਟ ਬਾਬੇ ਦੀ ਹੱਟੀ ਦੇ 300 ਰੁਪਏ, 300 ਰੁਪਏ।
300 ਰੁਪਏ। ਸਾਊਥ ਕਾਟਨ ਦਾ ਸੂਟ ਪਿਓਰ ਸੂਤੀ 750 ਦਾ ਸੂਟ 300 ਰੁਪਏ, 300।
ਲਓ ਜੀ, ਆ ਵੀ 300-300 ਚ ਕਰਤੇ ਆ।
ਲੋ ਲੋ 900 ਦਾ ਸੂਟ ਜੈਪੁਰ 400 ਰੁਪਏ। ਚੱਕੋ 400 ਰੁਪਏ,
ਆ ਦੇਖੋ ਜੀ, 400-400 ਦੇ ਵਿੱਚ, 400-400 ਚ, 400-400 ਰੁਪਏ ਦੇ ਵਿੱਚ।
ਚੱਕੋ, ਲੈ ਜਾਓ, ਲੈ ਜਾਓ,
ਚੱਕੋ 400, 400 ਲੈ ਜਾਓ, 400-400 ਚੱਕ ਲਓ।
ਲੈ ਜਾਓ 400।
ਜਿਹੜਾ ਬਾਜ਼ਾਰ 'ਚ 1200 ਦਾ ਇੱਕ, ਬਾਬੇ ਦੀ ਹੱਟੀ ਤੇ 400 ਰੁਪਏ, 400 ਰੁਪਏ। ਚੱਕੋ 400 ਰੁਪਏ ਦੇ ਵਿੱਚ 1000, ਬਾਬੇ ਦੀ ਹੱਟੀ ਤੇ 400 ਰੁਪਏ, 400 ਰੁਪਏ।
ਸਪੀਡ ਨਾਲ ਸੁੱਟ ਦੇ।
ਚੱਕੋ 400, ਚੱਕੋ 400-400, 400-400 ਦੇ ਵਿੱਚ ਲੈ ਜਾਓ ਜੀ, 400-400 ਚ ਲੈ ਜਾਓ, 400-400 ਚ ਸੂਟ।
ਚੱਕੋ 400। ਪ੍ਰੇਮ ਨੈਚੁਰਲ ਦਾ ਸੂਟ ਨਾ 1200 ਨਾ 1500, ਜਿਹਨੇ ਲੈਣਾ 900 ਦੇ ਦੋ,
ਦੇਖੋ ਜੀ, ਬਾਜ਼ਾਰ 'ਚ 1300 ਦਾ ਇੱਕ, ਇੱਥੇ 900 ਦੇ ਦੋ।
900 ਰੁਪਏ ਦੋ ਸੂਟ ਭੈਣ ਚੱਕੋ, ਲੈ ਜਾਓ 900 ਦੇ ਦੋ, ਲੈ ਜਾਓ, ਲੈ ਜਾਓ 900 ਦੇ ਦੋ।
ਚੱਕੋ 900 ਦੇ ਦੋ, 900 ਦੇ ਦੋ।
ਪੂਰੇ ਇਤਿਹਾਸ ਦੀ ਗਰੰਟੀ ਭਾਜੀ, ਕੱਪੜੇ ਲੈਣ ਦੀ ਗਰੰਟੀ। 1200 1500 ਦਾ ਸੂਟ 450 ਰੁਪਏ, ਲੈ ਜਾਓ। 1600 1700 ਬਾਬੇ ਦੀ ਹੱਟੀ ਤੇ 500 ਰੁਪਏ,
ਲਓ ਜੀ, 1500-1500 ਵਾਲਾ ਲੈ ਜਾਓ 500-500 ਦੇ ਵਿੱਚ, 500-500 ਦੇ ਵਿੱਚ ਲੈ ਜਾਓ ਜੀ, 500-500 ਚ
5-500 ਰੁਪਏ। ਦੇਖੋ ਹੈਂਡ ਵਰਕ ਕੀਤਾ ਸੂਟ, ਜਿਹਨੇ ਲੈਣਾ ਲੈ ਜਾਓ 450 ਰੁਪਏ।
ਲਿਆ।
ਚੱਕੋ 450 ਰੁਪਏ ਦੇ 450 ਰੁਪਏ ਲਓ ਜੀ, ਚੱਕੋ 450 ਰੁਪਏ,
ਆ ਦੇਖੋ ਜੀ, ਸਾਡੇ
ਚੱਕੋ 500 ਰੁਪਏ, 15-1500 ਦੇ ਪੀਸ 500 ਰੁਪਏ।
ਬਾਬੇ ਦੀ ਹੱਟੀ ਹੁਣ 30 ਜੂਨ ਤੱਕ ਖੁੱਲੀ ਆ। ਤੁਹਾਡੇ ਕੋਲ ਹੋਰ ਬਹੁਤ ਟਾਈਮ ਵਧਾਤਾ, ਜਿੱਥੇ ਮਿਲਣਾ ਫ੍ਰੀ ਦੇ ਪਾ ਕੱਪੜਾ, 100 ਰੁਪਏ 100 ਰੁਪਏ ਦਾ ਸੂਟ, 300 ਦਾ ਲਹਿੰਗਾ ਜਿੱਥੇ ਫਾਇਦੇ ਹੋਣੇ ਆ। ਬਾਬਾ ਜੀ, 100-100 ਦੇ ਸੂਟ ਵੀ ਦਿਓ ਨਾ ਹੁਣ।
ਜਾਮ ਦੀ ਸਲਵਾਰ, ਐਲਾ ਕਮੀਜ਼
ਹਾਂਜੀ,
ਭਾਜੀ ਬਾਜ਼ਾਰ 'ਚ 100-100 ਰੁਪਏ ਮੈਨੂੰ ਦੇ ਕੇ ਸਾਰੇ ਵੀਡੀਓ ਪਾ ਰਹੇ ਆ, ਉਹ ਵਿਚਾਰੇ 100 ਵਾਲਾ ਸੂਟ ਹੀ 100 ਰੁਪਏ ਦੇਈ ਜਾਂਦੇ ਆ। ਜੇ ਦਮ ਇਹਨਾਂ ਦਾ 1000 ਵਾਲਾ ਸੂਟ 100 ਦਾ ਦੋ, ਲੋਕਾਂ ਨੂੰ ਕਰੋ ਖੁਸ਼। ਲੈ ਜਾਓ, ਉਹਨੇ ਰੌਣਕਾਂ ਭੈਣਾਂ ਮੇਰੀਆਂ ਨੇ ਚਿਹਰਿਆਂ ਤੇ।
ਹਾਂਜੀ, ਹਾਂ।
200 ਰੁਪਏ ਕੋਈ ਨਹੀਂ ਜਾਊਗਾ, ਕਮਾਲ ਲਈ ਬੈਠੇ ਆ, ਅਸੀਂ ਕਮਾਲ ਲਈ ਨਹੀਂ ਬੈਠੇ, ਫੇਰੇ ਕਰਨ ਨੂੰ ਬੈਠੇ ਆ। ਲੈ ਜਾਓ 100 ਰੁਪਏ।
ਲਓ ਵੀ, ਜਿਹੜਾ 1000 ਦਾ ਸੂਟ, 800 ਦਾ ਸੂਟ 100-100 ਰੁਪਏ ਕਰਤਾ ਜੀ। ਚੱਕੋ 100-100 ਰੁਪਏ, 100-100 ਰੁਪਏ ਸੂਟ ਲੈ ਜਾਓ, 100-100 ਰੁਪਏ ਸੂਟ ਕਰਤਾ।
ਚੱਕੋ 100 ਰੁਪਏ, ਲੈ 100 ਰੁਪਏ,
ਦੇਖੋ ਪੂਰਾ ਮੈਚ ਫਸ ਗਿਆ ਸੂਟਾਂ ਦੇ ਪਿੱਛੇ।
ਚੱਕੋ 100 ਰੁਪਏ,
ਆਹ ਦੇਖੋ, ਆਹ ਦੇਖੋ, ਆ ਗਿਆ 100 ਦਾ ਸੂਟ।
ਰੁਪਏ
ਚੱਕੋ 100-100 ਦਾ ਸੂਟ।
100 ਰੁਪਏ, 100 ਰੁਪਏ
ਲਓ ਜੀ, 6-6 7-700 ਵਾਲੇ ਸੂਟ 100-100 ਰੁਪਏ ਚ ਲੈ ਜਾਓ, ਰਖਨੇ ਖਾਲੀ ਕਰਤੇ ਆ।
ਲੈ ਜਾਓ, 100 ਰੁਪਏ
ਲੈ ਜਾਓ 100-100 ਰੁਪਏ, ਚੱਕੋ 100-100 ਰੁਪਏ।
ਲੈ ਜਾਓ, 100 ਰੁਪਏ
ਟੀਕਾ ਦੇ 13-1300 ਵਾਲੇ ਪੀਸ 6-600 ਚ ਕਰ ਦਿੱਤੇ ਆ।
ਚੱਕੋ 600 ਰੁਪਏ।
ਲੈ ਜਾਓ 6-600।
ਲਓ ਜੀ ਪੀਸ ਮਸਲੀਨ ਦਾ ਸੂਟ ਦੁਪੱਟਾ ਚੁੰਨੀ ਨਾਲ ਲੈ ਜਾਓ 500 ਰੁਪਏ, 600 ਰੁਪਏ।
ਮੇਲੇ ਲੱਗ ਗਏ ਆ ਤੇ 30 ਜੂਨ ਤੱਕ ਸੇਲ ਵਧਾ ਦਿੱਤੀ ਆ, ਜਿੱਥੇ ਫਾਇਦੇ ਹੋਣੇ ਆ। 100 ਰੁਪਏ ਦਾ ਸੂਟ, 300 ਦਾ ਲਹਿੰਗਾ, ਹੋਰ ਬਹੁਤ ਵੱਡੇ ਫਾਇਦੇ। ਚਾਰੇ ਪਾਸੇ ਵੱਡਾ ਰਸ਼ ਪੈ ਗਿਆ। ਛੇਤੀ ਪਹੁੰਚੋ ਬਾਬੇ ਦੀ ਹੱਟੀ ਜਮਸ਼ੇਰ ਖਾਸ। ਕੋਈ ਜਾਣਕਾਰੀ ਲੈਣੀ, ਨੰਬਰ ਸਕਰੀਨ ਤੇ ਫੋਨ ਕਰ ਸਕਦੇ ਆ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh Tv, ਜਮਸ਼ੇਰ ਖਾਸ।